ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। ਚਲੋ ਜੀ ਆਪਾਂ ਕਰਦੇ ਹਾਂ ਵੀਡੀਓ ਸ਼ੁਰੂ ਜੀ। ਚਲੋ ਜੀ ਆਪਾਂ ਵੀਡੀਓ ਸ਼ੁਰੂ ਕਰਦੇ ਹਾਂ, ਜਿਹਦੇ ਲਈ ਆਪਾਂ ਨੇ ਇੱਕ ਕੱਪ ਮੈਦੇ ਦਾ ਲੈ ਲਿਆ। ਮੈਦਾ ਆਪਾਂ ਨੇ ਛਾਣ ਲਿਆ। ਇੱਕ ਚੁਟਕੀ ਕੁ ਆਪਾਂ ਨੇ ਲੈ ਲਿਆ ਮਿੱਠਾ ਸੋਡਾ। ਇਹਨੂੰ ਮਿੱਠੇ ਸੋਡੇ ਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲੈਂਦੇ ਹਾਂ। ਜਿਹੜਾ ਕੱਪ ਆਪਾਂ ਨੇ ਮੈਦੇ ਦਾ ਲੈਤਾ, ਉਹੀ ਤੀਆ ਕਿ ਹਿੱਸੇ ਦਾ ਕੱਪ ਆਪਾਂ ਪਾ ਲੈਣਾ ਘੀ ਦਾ। ਦੇਖੋ, ਲਓ ਜੀ, ਇੰਨਾ ਕੁ ਆਪਾਂ ਘੀ ਐਡ ਕਰ ਲੈਂਦੇ ਹਾਂ। ਇੰਨਾ ਕੁ ਆਪਾਂ ਪਾ ਲੈਂਦੇ ਹਾਂ ਵਿੱਚ ਪਾਣੀ। ਹੁਣ ਇਹਨੂੰ ਆਪਾਂ ਗੁੰਨ ਲੈਂਦੇ ਹਾਂ ਆਟੇ ਨੂੰ। ਬਸ ਬਹੁਤਾ ਪਾਣੀ ਪਾਉਣ ਦੀ ਆਪਾਂ ਨੂੰ ਲੋੜ ਨਹੀਂ ਪੈਣੀ, ਇਸੇ ਪਾਣੀ ਨਾਲ ਹੋ ਜਾਏਗਾ। ਲਓ ਜੀ, ਆਟਾ ਆਪਣਾ ਬਣ ਗਿਆ। ਇਹਨੂੰ ਆਪਾਂ ਢੱਕ ਕੇ ਰੱਖ ਦਿੰਨੇ ਹਾਂ, ਪੰਜ ਚਾਰ ਮਿੰਟ ਲਈ ਢੱਕ ਦਿੰਨੇ ਹਾਂ। ਲਓ ਜੀ, ਆਟੇ ਨੂੰ ਆਟੇ ਨੂੰ ਆਪਣੇ ਨੂੰ ਪੰਜ ਚਾਰ ਮਿੰਟ ਹੋ ਗਏ ਧਰੇ ਨੂੰ। ਹੁਣ ਆਪਾਂ ਇਹਦੇ ਦੋ ਪੇੜੇ ਬਣਾ ਲੈਂਦੇ ਹਾਂ। ਅੱਧਾ ਆਪਾਂ ਢੱਕ ਕੇ ਰੱਖ ਦਿੰਨੇ ਹਾਂ, ਅੱਧਾ ਥੋੜਾ ਜਿਹਾ ਇਹਦੇ ਉੱਪਰ ਘੀ ਦਾ ਹੱਥ ਲਾ ਕੇ ਆਪਾਂ ਇਹਨੂੰ ਵੇਲ ਲੈਣਾ। ਨਾ ਤਾਂ ਆਪਾਂ ਇਹਨੂੰ ਬਹੁਤਾ ਮੋਟਾ ਕਰਨਾ ਤੇ ਨਾ ਬਹੁਤਾ ਪਤਲਾ ਕਰਾਂਗੇ ਰੋਟੀ ਨੂੰ। ਲਓ ਜੀ, ਇੰਨੀ ਕੁ ਮੋਟੀ ਆਪਾਂ ਨੇ ਰੱਖ ਲਈ ਹੈ।
ਹੁਣ ਆਪਾਂ ਇਹਦੇ ਛੋਟੇ ਛੋਟੇ ਚੌਰਸ ਪੀਸ ਬਣਾ ਲੈਂਦੇ ਹਾਂ। ਲਓ ਜੀ, ਜਿਹੜਾ ਵਾਧੂ ਆ ਤੇ ਇਹਨੂੰ ਆਪਾਂ ਚੱਕ ਦਿੰਨੇ ਆ, ਆ ਵੀ ਆਪਾਂ ਲਾ ਦਿੰਨੇ ਆ। ਇਹਦਾ ਹੁਣ ਆਪਾਂ ਦੁਬਾਰੇ ਵੇਲ ਲਵਾਂਗੇ। ਇਹਦੇ ਹੁਣ ਆਪਾਂ ਛੋਟੇ ਛੋਟੇ ਚੌਰਸ ਪੀਸ ਬਣਾ ਲੈਂਦੇ ਆ। ਲਓ ਜੀ, ਲਓ ਜੀ, ਇਸੇ ਤਰ੍ਹਾਂ ਆਪਾਂ ਸਾਰੇ ਵੇਲ ਲੈਂਦੇ ਆ, ਫਿਰ ਮਿਲਦੇ ਆ ਤੁਹਾਨੂੰ। ਲਓ ਜੀ, ਇੱਧਰ ਆਪਾਂ ਨੇ ਅੱਗ ਮਚਾ ਲਈ, ਉੱਪਰ ਧਰ ਲੈਂਦੇ ਆ ਕੜਾਹੀ। ਕੜਾਹੀ ਨੂੰ ਚੰਗੀ ਤਰ੍ਹਾਂ ਗਰਮ ਕਰ ਲੈਂਦੇ ਆ। ਲਓ ਜੀ, ਕੜਾਹੀ ਆਪਣੀ ਚੰਗੀ ਤਰ੍ਹਾਂ ਗਰਮ ਹੋ ਗਈ। ਹੁਣ ਇਹਦੇ ਵਿੱਚ ਆਪਾਂ ਘੀ ਐਡ ਕਰ ਲੈਂਦੇ ਆ। ਘੀ ਨੂੰ ਆਪਾਂ ਬਹੁਤਾ ਗਰਮ ਨਹੀਂ ਕਰਾਂਗੇ, ਬਾਹਲਾ ਕਾੜ ਲਿਆ, ਵਧੀਆ ਗਰਮ ਹੋ ਜੂ ਜਦ, ਓਨਾ ਕੁ ਗਰਮ ਕਰਦੇ ਆ, ਥੋੜਾ ਜਿਹਾ ਗਰਮ ਹੋ ਜੇ। ਲਓ ਜੀ, ਘੀ ਆਪਣਾ ਚੰਗੀ ਤਰ੍ਹਾਂ ਗਰਮ ਹੋ ਗਿਆ। ਆਪਾਂ ਦੋ ਕੁ ਸੁੱਟ ਕੇ ਦੇਖ ਲਈਏ ਇਹਦੇ ਵਿੱਚ। ਹੁਣ ਆਪਾਂ ਇਹਨਾਂ ਨੂੰ ਤੇਲ ਦੇ ਵਿੱਚ ਪਾ ਦਿੰਨੇ ਆ। ਘੀ ਦੇ ਵਿੱਚ ਬਹੁਤੀ ਅੱਗ ਨਹੀਂ ਕਰਾਂਗੇ, ਮੱਠੀ ਮੱਠੀ ਅੱਗ ਤੇ ਰੱਖਾਂਗੇ ਤਾਂ ਜੋ ਅੰਦਰ ਤੱਕ ਪੱਕ ਸਕੇ, ਵਿੱਚੋਂ ਮੈਦਾ ਕੱਚਾ ਨਾ ਰਹੇ। ਲਓ ਜੀ, ਦੇਖੋ ਆਪਣੇ ਚੰਗੀ ਤਰ੍ਹਾਂ ਗੁਰਮੇ ਫੁੱਲ ਗਏ sakarpara. ਹੁਣ ਇਹਨੂੰ ਨਾ ਆਪਾਂ ਪਲਟਾ ਦਿੰਨੇ ਆ। ਦੇਖੋ ਚੰਗੀ ਤਰ੍ਹਾਂ ਫੁੱਲ ਗਏ। ਇਹਨਾਂ ਨੂੰ ਹੁਣ ਆਪਾਂ ਏਦਾਂ ਪਲਟਾ ਦਿੰਨੇ ਆ ਤਾਂ ਜੋ ਇਹਨਾਂ ਦਾ ਅੰਦਰ ਤੱਕ ਚੰਗੀ ਤਰ੍ਹਾਂ ਪੱਕ ਸਕਣ। ਥੋੜ੍ਹਾ ਜਿਹਾ ਬਰਾਊਨ ਕਲਰ ਕਰਨਾ ਆਪਾਂ ਇਹਨਾਂ ਦਾ, ਬਹੁਤਾ ਨਹੀਂ ਕਰਨਾ। ਦੇਖੋ ਕਿੰਨੇ ਸੋਹਣੀਆਂ ਲੇਅਰਾਂ ਆ ਗਈਆਂ। ਦੇਖੋ ਫਟੇ ਫਟੇ ਕਿੰਨੇ ਸੋਹਣੇ ਬਣ ਗਏ। ਲਓ ਜੀ, sakarpara ਆਪਣੇ ਪੱਕ ਗਏ। ਹੁਣ ਇਹਨਾਂ ਨੂੰ ਆਪਾਂ ਤੇਲ ਘੀ ਤੋਂ ਬਾਹਰ ਕੱਢ ਲੈਂਦੇ ਹਾਂ। ਦੇਖੋ ਕਿੰਨੇ ਸੋਹਣੀਆਂ ਲੇਅਰਾਂ ਆਈਆਂ ਨੇ। ਹੁਣ ਇਹਦੇ 'ਚ ਚਾਸਨੀ ਚੰਗੀ ਤਰ੍ਹਾਂ ਭਰੀ ਜਾਊਗੀ।
ਲਓ ਜੀ, ਇਸੇ ਤਰ੍ਹਾਂ ਆਪਾਂ ਸਾਰੇ ਬਣਾ ਲੈਂਦੇ ਹਾਂ। ਜਾਂ ਤਾਂ ਅੱਗ ਜ਼ਿਆਦਾ ਤੇਜ਼ ਹੁੰਦੀ ਹੈ, ਫਿਰ ਵਿੱਚੋਂ ਕੱਚੇ ਰਹਿ ਜਾਂਦੇ। ਲਓ ਜੀ, sakarpara ਆਪਣੇ ਸਾਰੇ ਬਣ ਗਏ। ਦੇਖੋ, ਸਾਰੇ ਆਪਾਂ ਨੇ ਪਕਾ ਪਕਾ ਕੱਢ ਲਏ। ਹੁਣ ਆਪਾਂ ਕੜਾਹੀ ਨੀਚੇ ਲਾ ਲੈਂਦੇ ਹਾਂ। ਅੱਧਾ ਕੱਪ ਆਪਾਂ ਪਾਉਂਦੇ ਹਾਂ ਪਾਣੀ ਦਾ। ਅੱਗ ਆਪਾਂ ਕੱਢ ਦਿੰਦੇ ਹਾਂ ਬਾਹਰ ਕਿਉਂਕਿ ਅੱਗ ਜ਼ਿਆਦੇ ਆ। ਚਾਹੀਦੀ। ਇੱਕ ਕੱਪ ਆਪਾਂ ਪਾ ਲੈਂਦੇ ਹਾਂ ਚੀਨੀ ਦਾ, ਇੱਕ ਕੱਪ ਆਪਣਾ ਮੈਦਾ ਦਾ ਤੇ ਇੱਕ ਕੱਪ ਆਪਾਂ ਚੀਨੀ ਦਾ ਪਾ ਲੈਂਦੇ ਹਾਂ। ਹੁਣ ਆਪਾਂ ਇਹਦੀ ਚਾਸ਼ਨੀ ਬਣਾਉਣੀ ਆ। ਮਿੱਠੀ ਮਿੱਠੀ ਅੱਗ ਤੇ ਆਪਾਂ ਇਹਨੂੰ ਚੰਗੀ ਤਰ੍ਹਾਂ ਮੈਲਟ ਕਰ ਲੈਂਦੇ ਹਾਂ। ਲਓ ਜੀ, ਚਾਸ਼ਨੀ ਆਪਣੀ ਦੇਖੋ ਰਿੱਝ ਰਹੀ ਆ। ਇਹਦੇ ਵਿੱਚ ਆਪਾਂ ਥੋੜਾ ਜਿਹਾ ਦੁੱਧ ਪਾ ਲੈਂਦੇ ਹਾਂ ਤਾਂ ਜੋ ਇਹਦਾ ਕਲਰ ਚੇਂਜ ਹੋ ਜਾਵੇ। ਆਪਾਂ ਨੇ ਥੋੜਾ ਜਿਹਾ ਦੁੱਧ ਪਾ ਲਿਆ। ਹੁਣ ਇਹਦੇ ਨਾਲ ਇਹਦਾ ਥੋੜਾ ਜਿਹਾ ਕਲਰ ਚੇਂਜ ਹੋ ਜੂ, ਜਿਹੜਾ ਲਾਲ ਜਿਹਾ ਹੋਇਆ ਪਿਆ ਸੀ। ਹੁਣ ਇਹਨੂੰ ਆਪਾਂ ਉਨੀ ਕੁ ਦੇਰ ਤੱਕ ਪਕਾਵਾਂਗੇ ਜਿੰਨੀ ਦੇਰ ਤੱਕ ਇਹ ਇੱਕ ਤਾਰ ਦੀ ਚਾਸ਼ਨੀ ਨਹੀਂ ਬਣਦੀ। ਲਓ ਜੀ, ਚਾਸ਼ਨੀ ਦੇਖੋ ਆਪਣੀ ਬਣ ਗਈ। ਆਪਾਂ ਬਹੁਤੀ ਨਹੀਂ ਬਣਾਉਣੀ। ਦੇਖੋ, ਇੱਕ ਤਾਰ ਦੀ ਆਪਣੀ ਚਾਸ਼ਨੀ ਬਣ ਗਈ। ਹੁਣ ਇਹਨੂੰ ਆਪਾਂ ਨੀਚੇ ਲਾ ਲੈਂਦੇ ਹਾਂ। ਪੂਰੀ ਗਰਮ ਚਾਸ਼ਨੀ ਦੇ ਵਿੱਚ sakarpara ਪਾਉਣੇ ਨੇ ਆਪਾਂ ਨੇ, ਤਾਂ ਜੋ ਅੰਦਰ ਤੱਕ ਆਪਣੀ ਚਾਸ਼ਨੀ ਆ ਜਿਹੜੀ sakarpara ਦੇ ਅੰਦਰ ਤੱਕ ਜਾ ਸਕੇ। ਲਓ ਜੀ, sakarpara ਆਪਾਂ ਨੇ ਚੰਗੀ ਤਰ੍ਹਾਂ ਮਿਕਸ ਕਰ ਲਏ। ਹੁਣ ਇਹਨਾਂ ਨੂੰ ਆਪਾਂ ਇੱਦਾਂ ਇੱਕ ਪਾਸੇ ਕਰ ਦਿੰਨੇ ਆ ਤੇ ਚਾਸ਼ਨੀ ਨੂੰ ਥੋੜੀ ਜਿਹੀ ਠੰਡੀ ਹੋ ਲੈਣ ਦਿੰਨੇ ਆ। ਲਓ ਜੀ, ਦੇਖੋ ਚਾਸ਼ਨੀ ਆਪਣੀ ਆ ਠੰਡੀ ਹੋ ਗਈ। ਹੁਣ ਇਹਨੂੰ ਵੀ ਆਪਾਂ ਇਹਦੇ ਉੱਪਰ ਲਾ ਦਿੰਨੇ ਆ, sakarpara ਦੇ ਉੱਪਰ ਚੰਗੀ ਤਰ੍ਹਾਂ ਮਿਕਸ ਕਰ ਦਿੰਨੇ ਆ ਤਾਂ ਜੋ ਸਾਰੀ ਚਾਸ਼ਨੀ ਆਪਣੇ sakarpara ਨੂੰ ਲੱਗ ਸਕੇ, ਕੱਲਾ ਕੱਲਾ sakarpara ਹੋ ਜਾਵੇ। ਇਹਨੂੰ ਆਪਾਂ ਚਮਚੇ ਨਾਲ ਇੱਦਾਂ ਰਲਾ ਰਲਾ ਕੇ ਸਾਰੀ ਚਾਸ਼ਨੀ ਨੂੰ ਉੱਪਰ ਲਾ ਦਿੰਨੇ ਆ। ਕਿਉਂਕਿ ਕੈਮਰਾ ਮੇਰੇ ਹੱਥ 'ਚ ਹੈ ਜੀ, ਕੈਮਰਾਮੈਨ ਆਪਣੇ ਚਲੇ ਗਏ ਕਿਸੇ ਕੰਮ ਵਾਸਤੇ, ਇਸ ਲਈ ਮੈਨੂੰ ਹੁਣ ਆਹ ਧਰਨਾ ਧਰ ਕੇ ਕੈਮਰਾ ਫੇਰ ਇਹ ਮਿਕਸ ਕਰਨਾ ਪਊਗਾ, ਫੇਰ ਦਿਖਾਉਂਦੇ ਤੁਹਾਨੂੰ। ਸਾਰੀ ਚੀਨੀ ਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰਕੇ sakarpara ਦੇ ਨਾਲ ਫੇਰ ਤੁਹਾਨੂੰ ਦਿਖਾ।
ਲਓ ਜੀ, ਆਪਣੇ sakarpara ਬਣ ਗਏ। ਦੇਖੋ ਕਿੰਨੇ ਵਧੀਆ ਬਣੇ ਨੇ, ਵਿੱਚੋਂ ਸੌਫਟ ਨੇ ਤੇ ਉੱਪਰੋਂ ਥੋੜੇ ਜਿਹੇ ਸਖਤ ਨੇ। ਐਨ ਮਿੱਠਾ ਚੰਗੀ ਤਰ੍ਹਾਂ ਇਹਦੇ ਵਿੱਚ ਚਲਿਆ ਗਿਆ, ਬਹੁਤ ਵਧੀਆ ਬਣ ਗਏ, ਬਿਲਕੁਲ ਹਲਵਾਈਆਂ ਵਰਗੇ। ਤੁਸੀਂ ਵੀ ਜ਼ਰੂਰ ਟਰਾਈ ਕਰਕੇ ਦੇਖਿਓ। ਜੇ ਵੀਡੀਓ ਵਧੀਆ ਲੱਗੇ ਤਾਂ ਲਾਈਕ ਕਰਿਓ, ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਮਿਲਦੇ ਹਾਂ ਕਿਸੇ ਹੋਰ ਵੀਡੀਓ 'ਚ, ਤਬ ਤੱਕ ਲਈ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ।